ਅੱਜ ਵਿਕਰਮ ਮਜੀਠੀਆ ਸਾਹਿਬ ਨਾਲ ਮੁਲਾਕਾਤ ਕਰਨ ਨਾਬਾਦੀ ਜੇਲ੍ਹ ਵਿੱਚ ਆ ਔਰ ਜਿਹੜੀ ਕੱਲ ਐਸਆਈਟੀ ਦੀ ਤੁਸੀਂ ਗੱਲ ਕਰਦੇ ਇੱਕ ਗੱਲ ਬੜੀ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਟੀਚਾ ਹੈ ਕਿ ਝੂਠੇ ਮੁਕੱਦਮੇ ਪਾ ਕੇ ਪੋਲਿਟਿਕਲ ਵਿਰੋਧੀਆਂ ਨੂੰ ਜੇਲ੍ਹ ਦੇ ਵਿੱਚ ਹੀ ਰੱਖਣਾ ਔਰ ਪੋਲਿਟਿਕਲ ਵਿਰੋਧੀਆਂ ਦੇ ਵਿੱਚ ਸਭ ਤੋਂ ਨੰਬਰ 1 ਕੌਣ ਹੈ ਵਿਕਰਮ ਮਜੀਠੀਆ ਪਹਿਲਾਂ ਇੱਕ ਐਨਡੀਪੀਐਸ ਦਾ ਕੇਸ ਪਿਛਲੀ ਸਰਕਾਰ ਨੇ ਦਿੱਤਾ ਉਹ ਸਰਕਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਆ ਕੇ ਜ਼ੋਰ ਲਾ ਲਿਆ ਸੁਪਰੀਮ ਕੋਰਟ ਤੱਕ ਮੂੰਹ ਦੀ ਖਾ ਕੇ ਸਰਕਾਰ ਵਾਪਸ ਆਈ ਫੇਰਾ ਇੱਕ ਡੀਏ ਦਾ ਪਰਚਾ ਦਿੱਤਾ ਹੁਣ ਡੀਏ ਦੇ ਕੇਸ ਦੇ ਵਿੱਚ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ ਦੇ ਵਿੱਚ ਨਾ ਹਜ਼ਾਰ ਏਕੜ ਲੱਭਿਆ ਨਾ ਜਿਹੜੀ 141 ਕਰੋੜ 540 ਕਰੋੜ ਵੱਡੀਆਂ ਵੱਡੀਆਂ ਗੱਲਾਂ ਬਹੁਤ ਮਾਰੀਆਂ ਲੱਭਿਆ ਕੱਖ ਵੀ ਨਹੀਂ ਕੋਰਟ ਨੇ ਵੀ ਸਿਰਫ ਇਹ ਕਹਿ ਕੇ ਬੇਲ ਡਿਸਮਿਸ ਕੀਤੀ ট্রਾਇਲ ਕੋਰਟ ਨੇ ਕਿ ਜੀ ਹਲੇ ਇਨਵੈਸਟੀਗੇਸ਼ਨ ਔਨ ਕਮਾਲ ਦੀ ਗੱਲ ਇਹ ਦੇਖੋ ਵੀ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਪੱਕੇ ਪੈਰੀ ਪਰਚਾ ਦਿੱਤਾ ਉਹ 60 ਦਿਨ ਇਨਵੈਸਟੀਗੇਟ ਹੀ ਕਰਦੀ ਦੀ 60ਵੇਂ ਦਿਨ ਵੀ ਆ ਕੇ ਜਿਹੜਾ ਫਟਾਫਟ ਟਰੰਕਾਂ ਚ ਲਿਜਾ ਕੇ ਕੋਰਟ ਦੇ ਵਿੱਚ ਕਿ ਜੀ ਪਤਾ ਨਹੀਂ ਚਾਰ ਟਰੰਕ ਲਿਆਏ ਆ ਜਾ ਕੇ ਚਲਾਨ ਤਾਂ ਦੇਣਾ ਪਿਆ ਵੀ ਜੇ ਉਸ ਦਿਨ ਵੀ ਚਲਾਨ ਨਾ ਦੰਦੇ ਤਾਂ ਅਗਲੇ ਦਿਨ ਬਿਕਰਮ ਮਜੀਠੀਆ ਦੀ ਡਿਫਾਲਟ ਪੇਲ ਹੋ ਜਾਣੀ ਹੁਣ ਜਿਹੜੇ ਕੱਲ ਜਿਹੜੀ ਕੇਸ ਚ ਐਸਆਈਟੀ ਆਈ ਹੈ ਉਹ 2022 ਦਾ ਪਰਚਾ 2022 ਦੇ ਪਰਚੇ ਨੂੰ ਇਹ ਜਦੋਂ ਸੁਪਰੀਮ ਕੋਰਟ ਡਰੱਗ ਦੇ ਕੇਸ 'ਚ ਵੀ ਗਏ ਨੇ ਉਸ ਐਫੀਡੇਵਿਟ ਦੇ ਵਿੱਚ ਵੀ ਉਹਦਾ ਪਰਚੇ ਦਾ ਜ਼ਿਕਰ ਪਰਚਾ ਕਾਹਦਾ ਹੈ ਉੱਥੇ ਕੋਈ ਅੰਮ੍ਰਿਤਸਰ ਦੇ ਵਿੱਚ ਰੈਵਨਿਊ ਰਿਕਾਰਡ ਚੋਂ ਕੋਈ ਰਜਿਸਟਰੀ ਗਾਇਬ 2022 ਤੋਂ ਲੈ ਕੇ ਅੱਜ 2025 ਆ ਗਿਆ ਉਹ ਪਰਚੇ ਦੇ ਵਿੱਚ ਕੀ ਹੋਇਆ ਜੀ ਹੁਣ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਔਨ ਰਿਕਾਰਡ ਬਿਆਨ ਦਿੱਤਾ ਵੀ ਜੀ ਮੈਨੂੰ ਲੋਕ ਆ ਕੇ ਜਿਹੜੇ ਮੇਰੇ ਨਾਲ ਦੇ ਨੇ ਉਹ ਕਹਿੰਦੇ ਨੇ ਦੇਖਿਓ ਕਿਤੇ ਮਜੀਠੀਆ ਬਾਹਰ ਨਾ ਜੇ ਕਹਿੰਦੇ ਮੈਂ ਕਿਹਾ ਨਹੀਂ ਹੋਣ ਦਿੰਦਾ ਹੁਣ ਸਿਰਫ ਇਹੀ ਕਵਾਇਦ ਕਿ ਇੱਕ ਤੋਂ ਬਾਅਦ ਇੱਕ ਝੂਠਾ ਪਰਚਾ ਕੋਈ ਤਿਆਰ ਕਰਕੇ ਰੱਖ ਲੋ ਜਿੱਥੇ ਉਧਰ ਬੇਲੂ ਉਧਰ ਪਾ ਦੇਵਾਂਗੇ ਤਾਂ ਹੀ ਤਾਂ ਤੁਸੀਂ ਦੇਖਿਆ ਹੋਣਾ ਕਿ ਜਿੱਦਣ ਅੰਮ੍ਰਿਤਸਰ ਵੀ ਵਿਜੀਲੈਂਸ ਇਹਨਾਂ ਨੂੰ ਪੜਨ ਗਈ ਹੈ ਉਹ ਦਿਨ ਦਾ ਵੀ ਇੱਕ ਪਰਚਾ ਰਜਿਸਟਰ ਕੀਤਾ ਇਹਨਾਂ ਨੇ ਕਹਿੰਦੇ ਜੀ ਪੁਲਿਸ ਨੂੰ ਡਿਊਟੀ ਨਹੀਂ ਕਰਨ ਦਿੱਤੀ ਉਹ ਵੀ ਸਾਰੀ ਚੀਜ਼ ਵੀਡੀਓ ਰਿਕਾਰਡਿੰਗ ਦੇ ਵਿੱਚ ਹੈ ਉਥੇ ਕੋਈ ਐਸੀ ਗੱਲ ਨਹੀਂ ਹੋਈ ਕਿ ਡਿਊਟੀ ਤੋਂ ਰੋਕਿਆ ਗਿਆ ਇਹ ਤਾਂ ਪੁਲਿਸ ੱੱਕੇ ਨਾਲ ਵੜੀ ਹੈ ਤੇ ਉਥੇ ਸਪੋਰਟਰ ਪਹਿਲਾਂ ਮੌਜੂਦ ਸੀ ਉਹ ਇੱਕ ਝੂਠਾ ਪਰਚਾ ਮਹੀਨੇ ਬਾਅਦ ਉਹ ਵੀ ਇੱਕ ਮਹੀਨੇ ਬਾਅਦ ਮਤਲਬ ਉਹਦੀ ਰਿਪੋਰਟ ਵੀ ਇੱਕ ਮਹੀਨੇ ਬਾਅਦ ਇਹ ਨਹੀਂ ਕਿ ਪਰਚਾ ਇੱਕ ਮਹੀਨੇ ਬਾਅਦ ਪੁਲਿਸ ਨੇ ਲਿਖਿਆ ਕਿ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਇੱਕ ਮਹੀਨੇ ਬਾਅਦ ਜਿਹੜੀ ਚੀਜ਼ ਚੈਨਲਾਂ ਤੇ ਚੱਲ ਗਈ ਉਹ ਲੋਕਲ ਪੁਲਿਸ ਨੂੰ ਇੱਕ ਮਹੀਨੇ ਬਾਅਦ ਉਹਦੀ ਸ਼ਿਕਾਇਤ ਮਿਲੀ ਸੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਉਹਰੇ ਤਾਂ ਇੱਕ ਤੋਂ ਇੱਕ ਬਾਅਦ ਪਰਚਾ ਵਿਕਰਮ ਮਜੀਠੀਆ ਉੱਤੇ ਦਿੱਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਰਮਨ ਅਰੋੜਾ ਜੀ ਦੇ ਮਕਦਮੇ 'ਚ ਕੀ ਹੋਇਆ ਜੀ ਵਿਜੇ ਸਿੰਘਲਾ ਦੇ ਕੇਸ 'ਚ ਕੀ ਹੋਇਆ ਉਹ ਤਾਂ ਹੁਣ ਹਾਈ ਕੋਰਟ ਤੱਕ ਸੀਐਫਐਸਐਲ ਦੀ ਅਧਿਕਾਰੀ ਸੰਦੀਪ ਕੋਹਰੀ ਚਲੀ ਗਈ ਵੀ ਜਿਹੜੀ ਰਿਪੋਰਟ ਤੇ ਕੈਂਸਲੇਸ਼ਨ ਫਾਈਲ ਹੋਈ ਹੈ ਉਹ ਸੀਐਫਐਸਐਲ ਨੇ ਜਾਲੀ ਤਿਆਰ ਕੀਤੀ ਹੈ ਜਿਹੜੀ ਮੈਂ ਰਿਪੋਰਟ ਬਣਾਈ ਸੀ ਉਹ ਵੱਖਰੀ ਸੀ ਚਰਨਜੀਤ ਚੰਨੀ ਦੇ ਖਿਲਾਫ ਭਗਵੰਤ ਸਿੰਘ ਪੀਸੀ ਕੀਤੀ ਸੀ ਅਕੇ ਜੀ 2 ਕਰੋੜ ਮੰਗਿਆ ਖਿਡਾਰੀ ਤੋਂ ਉਹਦਾ ਕੀ ਬਣਿਆ ਰਾਜਾ ਬੜਿੰਗ ਕਾਂਗਰਸ ਦੇ ਲੀਡਰ ਦਾ ਜਿਹੜਾ ਚੈਸੀਆਂ ਵਾਲਾ ਕੇਸ ਆ ਉਹਦਾ ਕੀ ਬਣਿਆ ਸਰਾਰੀ ਸਾਹਿਬ ਦਾ ਕੀ ਬਣਿਆ ਮਿਤ ਰਤਨ ਦਾ ਕੀ ਬਣਿਆ ਵਿਕਰਮ ਮਜੀਠੀਆ ਤੇ ਆਪਾਂ ਰੋਇ ਨਵਾਂ ਪਰਚਾ ਦੇਣਾ ਸੋ ਇਥੇ ਸਪਸ਼ਟ ਹੈ ਕਿ ਪੋਲਿਟੀਕਲ ਵੈਂਡੇਟਾ ਤਹਿਤ ਸਾਰਾ ਕੁਝ ਕੀਤਾ ਜਾਇਆ ਉਹ ਚੁੱਪ ਕਰ ਗਏ ਤਾਂ ਕਰਕੇ ਉਹਨਾਂ ਦੇ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ ਜਿਹੜੇ ਨਹੀਂ ਕਾਂਗਰਸ ਨਾਲ ਹੱਥ ਮਿਲਾ ਲੇ ਕਾਂਗਰਸ ਤਾਂ ਇਹਨਾਂ ਦੀ ਬੀ ਟੀਮ ਹੈ ਮਤਲਬ ਭਗਵਾਨ ਤਮਨ ਸਾਹਿਬ ਦੇ ਜੋਰ ਲੱਗਿਆ ਪਿਆ ਵੀ ਕਿਤੇ ਸ਼੍ਰੋਮਣੀ ਅਕਾਲੀ ਦਲ ਨਾ ਜਾਏ ਜੇ ਅਸੀਂ ਜਾਣਿਆ ਤਾਂ ਕਾਂਗਰਸ ਨੂੰ ਕਬਜ਼ਾ ਕਰਾ ਦੀ ਕਿਉਂਕਿ ਇਹ ਤਾਂ ਸਾਡੇ ਨਾਲ ਕਾਂਗਰਸ ਨਾਲ ਤਾਂ ਕਿਉਂ ਖਿਚੜੀਆਂ ਇੰਡੇ ਐਲਾਈਂਸ ਇਕੱਠੇ ਰਹੇ ਨੇ ਕੇਜਰੀਵਾਲ ਤੇ ਰਾਹੁਲ ਗਾਂਧੀ ਦੀ ਦੋਸਤੀ ਇੰਨੀ ਗੂੜੀ ਹੈ ਵੀ ਚੱਲ ਇੱਕ ਦੂਜੇ ਨੂੰ ਬਚਾ ਲਾਂਗੇ ਸੋ ਇਹਦੇ ਤਹਿਤ ਸਾਰਾ ਕੁਝ ਕੀਤਾ ਜਾ ਰਿਹਾ ਤਾਂ ਹੀ ਕਾਂਗਰਸ ਦੇ ਲੀਡਰਾਂ ਨੂੰ ਬਚਾਇਆ ਜਾ ਰਿਹਾ ਪੰਜਾਬ ਚ ਹੜ੍ਹ ਆਏ ਹੋਏ ਨੇ ਸੁਖਵੀਰ ਬਾਦਲ ਵੀ ਮੌਕੇ ਤੇ ਜਾਇਜ਼ਾ ਲੈ ਰਹੇ ਨੇ ਕੀ ਲੱਗਦਾ ਵੀ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਹੀਂ ਪੰਜਾਬ ਦੀ ਅਗਵਾਈ ਕਰਨ ਦੀ ਪੰਜਾਬ ਤੇਤਾ ਜੀ ਮੈਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਲਾਤੀ ਹੈ ਖੇਤਰੀ ਪਾਰਟੀ ਦੀ ਪੰਜਾਬ ਦੇ ਪੰਜਾਬੀਆਂ ਦੇ ਹੱਕ ਦੀ ਆਵਾਜ਼ ਬੁਲੰਦ ਕਰਨੀ ਹੋਵੇ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਵਿਕਰਮ ਮਜੀਠੀਆ ਕਰ ਰਹੇ ਨੇ ਜਾਂ ਸਮੁੱਚੀ ਲੀਡਰਸ਼ਿਪ ਕਰ ਰਹੀ ਹੈ ਤੇ ਅੱਜ ਸਾਡੇ ਮੁੱਖ ਮੰਤਰੀ ਇਹ ਜਵਾਬ ਦੇਣ ਕਿ ਪੰਜਾਬ ਦੇ ਵਿੱਚ ਤਾਂ ਹੜਾਂ ਦੀ ਸਥਿਤੀ ਹੈ ਤੇ ਮੁੱਖ ਮੰਤਰੀ ਫਿਰਦੇ ਨੇ ਉੱਥੇ ਤਮਿਲਨਾਡੂ ਉੱਥੇ ਕੀ ਕੰਮ ਹੈ ਜੀ ਪੰਜਾਬ ਦੇ ਮੁੱਖ ਮੰਤਰੀ ਦਾ ਮਤਲਬ ਰੋਮ ਜਲ ਰਿਹਾ ਨੀਰੋ ਬੰਸਰੀ ਵਜਾ ਰਿਹਾ ਮੁੱਖ ਮੰਤਰੀ ਸਾਹਿਬ ਹਰ ਇੱਕ ਜ਼ਿੰਮੇਵਾਰੀ ਤੋਂ ਭੱਜੇ ਨੇ ਪੰਜਾਬ ਦੇ ਹਰ ਇੱਕ ਹੱਕ ਨੂੰ ਇਹਨਾਂ ਨੇ ਦਿੱਲੀ ਦੇ ਕਦਮਾਂ ਦੇ ਵਿੱਚ ਰੱਖਿਆ ਸਭ ਕੁਝ ਲਟਾ ਕੇ ਹੁਣ ਸੈਰਾਂ ਤੇ ਫਿਰਦੇ ਨੇ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਜਨਤਾ ਕਣੀ ਧਿਆਨ ਦੇਓ ਇਹ ਪੰਜਾਬੀ ਨੇ ਡੇਢ ਸਾਲ ਬਾਅਦ 2027 ਚ ਐਸਾ ਸਬਕ ਸਿਖਾਉਣਗੇ ਕਿ ਤੁਸੀਂ ਯਾਦ ਰੱਖੋ ਸਿਰਫ ਸਕੂਲਾਂ ਛੁੱਟੀ ਕੀਤੀ ਹੈ 31 ਅਗਸਤ ਤੱਕ ਇਸ ਨਾਲ ਟਵੀਟ ਕੀਤਾ ਮੁੱਖ ਮੰਤਰੀ ਨੇ ਕੀ ਲੱਗਦਾ ਵੀ ਸਿਰਫ ਇਸ ਤਰ੍ਹਾਂ ਸਕੂਲਾਂ ਛੁੱਟੀ ਕਰਨ ਨਾਲ ਪੰਜਾਬ ਬਚ ਜਾਏਗਾ ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਇਹ ਦੇਖਣ ਵੀ ਜਿਹੜੀ ਲੋਕਾਂ ਦੀ ਫਸਲ ਤਬਾਹ ਹੋ ਗਈ ਲੋਕਾਂ ਦੇ ਘਰ ਪਾਣੀ ਦੇ ਵਿੱਚ ਰੁੜ ਗਏ ਕਿਉਂ ਨਹੀਂ ਜਾ ਕੇ ਹੁਣ ਮੌਕੇ ਤੇ ਗਰਦੌਰੀਆਂ ਕਰਦੇ ਪਹਿਲਾਂ ਤਾਂ ਬੜਾ ਕਹਿੰਦੇ ਹੁੰਦੇ ਸੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਾਈ ਸੀ ਪੰਜਾਬੀਆਂ ਨੇ ਅਕੇ ਜੀ ਗਰਦੌਰੀ ਅਸੀਂ ਤਾਂ ਮੁਰਗੀ ਤੱਕ ਦੇ ਪੈਸੇ ਦਵਾਂਗੇ ਤੇ ਹੁਣ ਲੋਕਾਂ ਦੀਆਂ ਜਾਨ ਮਾਲ ਦਾ ਨੁਕਸਾਨ ਹੋ ਰਿਹਾ ਲੋਕਾਂ ਦੀ ਮੌਤ ਹੋ ਰਹੀ ਹੈ ਫਸਲਾਂ ਖਰਾਬ ਹੋ ਰਹੀਆਂ ਨੇ ਲੋਕਾਂ ਦੇ ਘਰ ਰੁੱੜ ਰਹੇ ਨੇ ਤੇ ਮੁੱਖ ਮੰਤਰੀ ਸਾਡੇ ਪਰਿਵਾਰ ਸਮੇਤ ਹਵਾਈ ਸੈਰਾਂ ਦੇ ਉੱਤੇ ਨੇ ਇੱਥੋਂ ਸਪਸ਼ਟ ਹੋ ਜਾਂਦਾ ਕਿ ਮੁੱਖ ਮੰਤਰੀ ਨੂੰ ਪੰਜਾਬ ਦੀ ਕੋਈ ਫਿਕਰ ਹੈ ਨਹੀਂ ਅੱਗਾ ਸਾਹਿਬ ਜੀਠੀਆ ਨਾਲ ਮੁਲਾਕਾਤ ਕਰਕੇ ਆਏ ਹਾਂ ਕੀ ਗੱਲਾਂ ਬਾਤਾਂ ਹੋਈਆਂ ਜੱਕੀ ਦੇਖੋ ਵਿਕਰਮ ਮਜੀਠੀਆ ਸਾਹਿਬ ਪੂਰਨ ਤੌਰ ਦੇ ਉੱਤੇ ਚੜ੍ਹਦੀ ਕਲਾ ਦੇ ਵਿੱਚ ਨੇ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦੀ ਓਟ ਆਸਰੇ ਦੇ ਵਿੱਚ ਨੇ ਗੁਰੂ ਸਾਹਿਬ ਦੇ ਓਟ ਆਸਰੇ 'ਚ ਰਹਿ ਕੇ ਉਹ ਜਿਹੜਾ ਸਰਕਾਰ ਦੀ ਵਧੀਕੀ ਆ ਸਰਕਾਰ ਦਾ ਜ਼ੁਲਮ ਉਹਦੇ ਖਿਲਾਫ ਡਟ ਕੇ ਖੜੇ ਆ ਤੇ ਪੋਲੀਟੀਕਲ ਲੜਾਈ ਮੁੱਖ ਮੰਤਰੀ ਦੇ ਖਿਲਾਫ ਉੱਥੋਂ ਹੀ ਸ਼ੁਰੂ ਕਰਾਂਗੇ ਜਿੱਥੋਂ ਮੁੱਖ ਮੰਤਰੀ ਨੇ ਝੂਠਾ ਮੁਕੱਦਮਾ ਪਾ ਕੇ ਅੰਦਰ ਭੇਜਿਆ ਇਹ ਲੜਾਈ ਜਾਰੀ ਹੈ ਪੰਜਾਬ ਦੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣਾ ਅਰਸ਼ਦੀ ਸਾਹਿਬ ਇਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਵੱਲੋਂ ਨੀਲੇ ਰਾਸ਼ਨ ਕਾਰਡ ਚਲਾਏ ਗਏ ਸੀ ਪੰਜਾਬ ਨੇ ਆਪਣੀ ਤਰਫੋਂ ਦਿੱਤੇ ਲੇਕਿਨ ਸਰਕਾਰ ਹੁਣ ਈਕੇਵਾਈਸੀ ਦੇ ਨਾਮ ਤੇ ਜਿਹੜੇ ਰਾਸ਼ਨ ਘਟ ਰਿਹਾ ਨਵੇਂ ਕਾਰਡ ਅਗਸਤ 2024 ਦੇ ਵਿੱਚ ਬਣਾਏ ਗਏ ਸੀ ਤਕਰੀਬਨ ਲੱਖਾਂ ਕਾਰਡ ਜਿਹੜਾ ਪੰਜਾਬ ਦੇ ਵਿੱਚ ਲੇਕਿਨ ਰਾਸ਼ਨ ਨਹੀਂ ਆਇਆ ਕੀ ਸਰਕਾਰ ਹੱਥੇ ਕੜੇ ਕਰੇ ਕਰ ਚੁੱਕੀ ਹੈ ਦੇਖੋ ਜਿਸ ਤਰੀਕੇ ਦੇ ਨਾਲ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਰਾਸ਼ਨ ਕਾਰਡ ਉੱਤੇ ਸਿਆਸਤ ਕਰ ਰਹੀ ਹੈ ਤਾਂ ਮੰਦ ਭਾਗਾ ਕੁਝ ਨਹੀਂ ਹੋ ਸਕ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹਨਾ ਕਿ ਜਿਹੜਾ ਫ੍ਰੀ ਆਟਾ ਦਾਲ ਹੈ 2 ਰੁਪਏ ਕਿਲੋ ਕਣਕ ਤੇ 20 ਰੁਪਏ ਕਿਲੋ ਦਾਲ ਇਹ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਸਾਹਿਬका ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਸੁਪਨਾ ਸੀ ਤੇ 2007 ਦੀ ਪਹਿਲੀ ਕੈਬਨਿਟ ਚ ਇਹ ਪਾਸ ਕੀਤਾ ਤੇ ਲੋਕਾਂ ਤੱਕ ਪਹੁੰਚਾਇਆ ਤੇ ਐਸੀ ਕਾਮਯਾਬ ਸਕੀਮ ਸੀ ਜਿਹਨੂੰ ਦੇਸ਼ ਦੀ ਸਰਕਾਰ ਨੇ ਕਾਪੀ ਕੀਤਾ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਕੇਂਦਰ ਦੀ ਸਰਕਾਰ ਕਲ ਖੁੱਲੀ ਚਿੱਠੀ ਲਿਖੀ ਪੰਜਾਬੀਆਂ ਦੇ ਨਾਂ ਤੇ ਕਹਿੰਦੇ ਜੀ ਕੇਂਦਰ ਦੀ ਸਰਕਾਰ 55 ਲੱਖ ਰਾਸ਼ਨ ਕਾਰਡ ਕੱਟਣ ਜਾ ਰਹੀ। ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ 2007 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਸਕੀਮ ਸ਼ੁਰੂ ਕੀਤੀ। 2017 ਤੱਕ ਇਹਦੇ ਜਿਹੜੇ ਲਾਭਪਾਤਰੀ ਸੀ ਉਹ ਲਾਭਪਾਤਰੀ 20 ਲੱਖ ਤੱਕ ਪਹੁੰਚ ਗਏ ਸੀ। ਉਸ ਤੋਂ ਬਾਅਦ ਆਈ ਕਾਂਗਰਸ ਦੀ ਸਰਕਾਰ। ਕਾਂਗਰਸ ਦੀ ਸਰਕਾਰ ਨੇ ਰਾਸ਼ਨ ਕਾਰਡ ਕੱਟਨੇ ਸ਼ੁਰੂ ਕੀਤੇ ਨਵਾਂ ਤਾਂ ਕੀ ਬਣਾਉਣਾ ਸੀ? ਨਵਾਂ ਲਾਭਪਾਤਰੀ ਤਾਂ ਕੀ ਲੱਭਣਾ ਸੀ? ਕਾਂਗਰਸ ਦੀ ਸਰਕਾਰ ਸਮੇਉ ਘਟ ਕੇ 13-14 ਲੱਖ ਤੇ ਰਹਿ ਗਈ। ਮਲਾਂ 500 ਲੱਖ ਰਾਸ਼ਨ ਕਾਰਡ ਕਾਂਗਰਸ ਨੇ ਕੱਟੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਦਿਨ ਦੀ ਬਣੀ ਹੈ ਮੁੱਖ ਮੰਤਰੀ ਸਾਹਿਬ ਤੁਸੀਂ ਕਿਉਂ ਨਹੀਂ ਦੱਸਦੇ ਪੰਜਾਬੀਆਂ ਨੂੰ ਕਿ 2 ਰੁਪਏ ਕਿਲੋ ਕਣਕ ਤੇ 20 ਰੁਪਏ ਕਿਲੋ ਵਾਲੀ ਦਾਲ ਕਿਉਂ ਬੰਦ ਤੇ ਲਾਭਪਾਤਰੀ ਅੱਜ ਤੱਕ ਰਹੇਗੇ ਨੇ ਸਾਰੇ 6 ਲੱਖ ਦੇ ਕਰੀਬ ਤੇ ਇਹ ਪੰਜਾਬ ਦੀ ਸਰਕਾਰ 셀ਫ ਫਾਈਨਾਂਸ ਕਰੇ ਨਾ ਬਾਦਲ ਸਾਹਿਬ ਨੇ ਤਾਂ ਕੇਂਦਰ ਦੇ ਪੈਸੇ ਨਾਲ ਇਹ ਸਕੀਮ ਚਲਾਈ ਦੀ ਸੀ ਬਾਦਲ ਸਾਹਿਬ ਨੇ ਪੰਜਾਬ ਦੇ ਬਜਟ ਨਾਲ ਚਲਾਈ ਸੀ ਤੇ ਹੁਣ ਮੁੱਖ ਮੰਤਰੀ ਕਹਿੰਦੇ ਜੀ ਕੇਂਦਰ ਕੱਟਣ ਜਾ ਰਿਹਾ ਹੈ ਕੀ ਕੱਲਾ ਪੰਜਾਬ ਦਾ ਬਜਟ ਰਵਿੰਦ ਕੇਜਰੀਵਾਲ ਨੂੰ ਜਹਾਜ਼ਾਂ ਤੇ ਟੁੱਟੇ ਦੇਣ ਦੇ ਲਈ ਹੈ ਗੱਡੀਆਂ ਦੇ ਕਾਫਲੇ ਦੇਣ ਦੇ ਲਈ ਹੈ ਜਾਂ ਅਖਬਾਰਾਂ 'ਚ ਵੱਡੇ ਇਸ਼ਤਿਹਾਰ ਜਿਹੜੇ ਮਨੀਪੁਰ ਨਾਗਾ لینڈ ਤੱਕ ਲੱਗ ਰਹੇ ਨੇ ਉਹ ਲਗਾਉਣ ਦੇ ਲਈ ਹੈ ਪੰਜਾਬ ਦੇ ਉਹ ਕਰੋੜਾ ਰੁਪਏ ਜਿਹੜੇ ਇਸ਼ਤਿਹਾਰ ਤੇ ਖਰਬ ਕੀਤੇ ਨੇ ਉਹਨਾਂ ਦੀ ਤੁਸੀਂ ਕਿਉਂ ਨਹੀਂ ਗਰੀਬਾਂ ਨੂੰ ਕਣਕ ਦਿੰਦੇ ਉਹ ਕਣਕ ਕਿਉਂ ਬੰਦ ਹੈ ਇਹਦੇ ਬਾਰੇ ਦੱਸੋ ਇਹ ਕੇਂਦਰ ਤੇ ਇਲਜ਼ਾਮ ਲਾਉਣੇ ਉਹ ਚੰਗੀ ਗੱਲ ਹੈ ਸਾਰਾ ਪੰਜਾਬ ਤੁਹਾਡੇ ਨਾਲ ਖੜੂ ਅਸੀਂ ਵੀ ਚੱਲਾਂਗੇ ਪਰ ਇਹ ਜਿਹੜਾ ਪੰਜਾਬ ਸਰਕਾਰ ਦੀ ਸਕੀਮ ਸੀ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪੰਜਾਬ ਦੇ ਬਜਟ ਤੋਂ ਸ਼ੁਰੂ ਕੀਤੀ ਸੀ ਤੁਸੀਂ ਉਹ 2 ਰੁਪਏ ਕਿਲੋ ਕਣਕ ਤੇ 20 ਰੁਪਏ ਕਿਲੋ ਦਾਲ ਪੰਜਾਬੀਆਂ ਦੀ ਪਹਿਲੇ ਦਿਨੋਂ ਬੰਦ ਕੀਤੀ ਅਜ 3 ਸਾਲ ਹੋ ਗਏ ਉਹਦੇ ਬਾਰੇ ਵੀ ਦੱਸੋ ਪੰਜਾਬੀਆਂ ਨੂੰ ਉਹ ਕਿਉਂ ਨਹੀਂ ਦਿੰਦੇ ਅਗਰ ਸਾਰੇ ਨੇ ਕੀ ਉਹਨਾਂ ਨੂੰ ਉਮੀਦ ਲੱਗਦੀ ਨਹੀਂ ਹੁਣ ਤਾਂ ਸਰਕਾਰ ਵੀ ਰਾਸ਼ਨ ਦੇਵੇਗੀ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਸਾਰੇ ਖੋਖਲੇ ਨਿਕਲੇ ਬੜੀ ਆਸ ਉਮੀਦ ਨਾਲ ਪੰਜਾਬੀਆਂ ਨੇ ਵੋਟਾਂ ਪਾਈਆਂ ਸੀ ਪਰ ਕਿਹੜੀ ਗੱਲ ਦੇ ਉੱਤੇ ਖੜੇ ਨੇ ਤੁਸੀਂ ਦੇਖੋ ਵੀ ਅੱਜ 1000 ਰੁਪਏ ਮਹਿਲਾਵਾਂ ਨੂੰ ਕਹਿ ਕੇ ਆਏ ਸੀ ਉਹ ਨਹੀਂ ਦਿੱਤਾ ਸੋ ਪੰਜਾਬ ਦਾ ਕੋਈ ਵੀ ਇਹਨਾਂ ਨੇ ਜਿਹੜਾ ਵਾਅਦਾ ਕੀਤਾ ਉਹ ਪੂਰਾ ਨਹੀਂ ਕੀਤਾ ਉਲਟਾ ਪੰਜਾਬ ਦੇ ਹੱਕ ਹੀ ਲੁੱਟਾਏ ਨੇ ਤੁਸੀਂ ਚੰਡੀਗੜ੍ਹ ਦੇ ਵਿੱਚ ਵੱਖਰੀ ਜ਼ਮੀਨ ਨੂੰ ਹਾਮੀ ਭਰਿਆ ਹੈ ਬੀਐਸਐਫ 50 ਕਿਲੋਮੀਟਰ ਅੰਦਰ ਆ ਗਈ ਸਿਟਕੋ ਬੀਬੀਐਮਬੀ ਚੋਂ ਨਮਾਇੰਦਗੀ ਖਤਮ ਹੋ ਗਈ ਸੈਨੇਟ ਦੀਆਂ ਇਲੈਕਸ਼ਨਾਂ ਬੰਦ ਹੋ ਗਈਆਂ ਤੇ ਮੁੱਖ ਮੰਤਰੀ ਸਾਹਿਬ ਪੰਜਾਬ ਦਾ ਪਾਣੀ ਤੱਕ ਹਰਿਆਣੇ ਨੂੰ ਲਟਾਉਣ ਨੂੰ ਫਿਰਦੇ ਨੇ ਤਾਂ ਐਸੇ ਮੁੱਖ ਮੰਤਰੀ ਤੋਂ ਐਸੀ ਸਰਕਾਰ ਤੋਂ ਐਸੀ ਪਾਰਟੀ ਤੋਂ ਪੰਜਾਬ ਨੂੰ ਰੱਬ ਬਚਾਵੇ। ਕਲੇਰ ਸਾਹਿਬ ਇੱਕ ਸਰਪੰਚ ਸਾਹਿਬ ਤੇ ਇੱਥੇ ਕਲਾਲ ਕਾਲਸਨਾ ਪਿੰਡ ਦੇ ਉਹਨਾਂ ਨੂੰ ਐਂਟਰੀ ਹੀ ਹੋਣ ਦਿੱਤੀ ਉੱਥੇ 15 ਅਗਸਤ ਦੇ ਸਮਾਗਮ ਦੇ ਵਿੱਚ। ਕਿਵੇਂ ਦੇਖਦੇ ਆ ਸਰੋਤ ਮਤਾ ਪਾਇਆ ਪਿੰਡ ਵੱਲੋਂ। ਦੇਖੋ ਬੇहद ਮੰਦ ਭਾਗੀ ਗੱਲ ਹੈ ਜੀ ਇਹ ਉਹ ਸਰਕਾਰਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਂ ਨੂੰ ਇੱਕ ਪੌੜੀ ਦੇ ਤੌਰ ਤੇ ਵਰਤ ਕੇ ਸਿਆਸਤ ਚਮਕਾਈ ਤੇ ਸਿਆਸਤ ਕੀ ਸਰਕਾਰਾਂ ਬਣਾਈਆਂ। ਤੇ ਅਜੋ ਹੀ ਗੁਰੂ ਤੇ ਸਿੰਘਾਂ ਨੂੰ ਇਹ ਸਰਕਾਰੀ ਫੰਕਸ਼ਨਾਂ ਤੇ ਗੁਰੂ ਦੀ ਦਿੱਤੀ ਹੋਈ ਦਾਤ ਜਿਹੜੀ ਐ ਉਹ ਪਾ ਕੇ ਜਾਣ ਤੋਂ ਉਥੇ ਰੋਕਦੇ ਨੇ ਤਾਂ ਇਹ ਤੋਂ ਮੰਦ ਭੱਗਾ ਕੀ ਸੋਕਦਾ ਅਗਰ ਪੰਜਾਬੀਆਂ ਦੇ ਵਿੱਚ ਪੰਜਾਬੀਆਂ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਨਾਲਾ ਕੁਝ ਅਗਰੇ ਸਰਕਾਰ ਕਰ ਰਹੀ ਐ ਗੁਰਸਿੱਖਾਂ ਨਾਲਾ ਕੁਝ ਕਰ ਰਹੀ ਐ ਗੁਰੂ ਨਾਲ ਜੁੜੇ ਲੋਕਾਂ ਨਾਲਾ ਕੁਝ ਕਰ ਰਹੀ ਐ ਤਾਂ ਇਥੋਂ ਆਮ ਆਦਮੀ ਪਾਰਟੀ ਦਾ ਚਿਹਰਾ ਨੰਗਾ ਵਜੇ ਇੱਕ ਕਿਸਾਨਾਂ ਦੀਆਂ ਟਰਾਲੀ ਚੋਰੀ ਹੁੰਦੀਆਂ ਉਹਨਾਂ ਦੇ ਇਲਜ਼ਾਮ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲੱਗ ਰਹੇ ਨੇ ਉਹਨੂੰ ਕਿਵੇਂ ਦੇਖਦੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤਾਂ ਇਹਨਾਂ ਦੇ ਐਮਐਲਏ ਨੂੰ ਤਾਂ ਹੁਣ ਪਿੰਡਾਂ 'ਚ ਵੈਸੀ ਟਰਾਲੀ ਚੋਰ ਕਹਿਣ ਲੱਗੇ ਤੁਸੀਂ ਦੇਖਿਆ ਹੁਣ ਵੀ ਪਹਿਲਾਂ ਕਨੌਰ ਦੇ ਜਿਹੜੀ ਉੱਥੇ ਟਰਾਲੀਆਂ ਲੰਬੀਆਂ ਉੱਥੇ ਵੀ ਐਮਐਲਏ ਸਾਹਿਬ ਦਾ ਨਾਮ ਆਇਆ ਹੁਣ ਨਾਬੇ ਦੇ ਵਿੱਚ ਵੀ ਇਸੇ ਤਰੀਕੇ ਨਾਲ ਸਰਕਾਰ ਦਾ ਨਾਮ ਆ ਰਿਹਾ ਸੋ ਇਹ ਟਰਾਲੀ ਚੋਰ ਸਰਕਾਰ ਇਹ ਟਰਾਲੀ ਚੋਰ ਪਾਰਟੀ ਬਣ